ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਦਿੱਲੀ ਸਿੱਖ ਕਤਲੇਆਮ ਅਤੇ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲਾਏ ਜਾਂਦੇ ਇਲਜ਼ਾਮਾਂ ਦਾ ਮੋੜਵਾਂ ਜਵਾਬ ਚੰਨੀ ਨੇ ਦਿੱਤਾ। ਚੰਨੀ ਨੇ ਕਿਹਾ ਕਿ ਜਿੰਨਾ ਕਸੂਰ ਕਾਂਗਰਸ ਦਾ ਸੀ, ਉਸ ਤੋਂ ਕਈ ਗੁਣਾ ਜ਼ਿਆਦਾ ਕਸੂਰ ਭਾਰਤੀ ਜਨਤਾ ਪਾਰਟੀ ਦਾ ਸੀ ਇਸ ਹਮਲੇ ਦੇ ਪਿੱਛੇ, ਇਸ ਕਤਲੇਆਮ ਦੇ ਪਿੱਛੇ। ਚੰਨੀ ਨੇ ਕਿਹਾ ਕਿ ਆਰਐਸਐਸ ਨੇ ਇਹਨਾਂ ਕਤਲੇਆਮ ਦੇ ਬਾਅਦ ਖੁਸ਼ੀ ਮਨਾਈ ਸੀ, ਆਰਐਸਐਸ ਨੇ ਭੰਗੜੇ ਪਾਏ ਸੀ, ਆਰਐਸਐਸ ਦੇ ਵੱਲੋਂ ਜਿਹੜਾ ਜਸ਼ਨ ਮਨਾਇਆ ਗਿਆ ਸੀ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਪ੍ਰੈਸ਼ਰਾਈਜ਼ ਕੀਤਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਜਾਵੇ। ਚੰਨੀ ਨੇ ਬੜੇ ਗੰਭੀਰ ਇਲਜ਼ਾਮ ਭਾਰਤੀ ਜਨਤਾ ਪਾਰਟੀ ਤੇ ਲਾਏ ਨੇ। ਚੰਨੀ ਨੇ ਪਹਿਲੀ ਵਾਰ ਕਿਹਾ ਕਿ ਕਾਂਗਰਸ ਤੋਂ ਗਲਤੀ ਹੋਈ ਸੀ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਾ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਖੋਲ ਕੇ ਗੱਲ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਦਿੱਲੀ ਦੇ ਕੁੱਲ ਹਿੰਦ ਕਾਂਗਰਸ ਦੇ ਦਫ਼ਤਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਸਵਾਲ ਦਾ ਜਵਾਬ ਦਿੰਦਿਆਂ ਚੰਨੀ ਨੇ ਸ਼੍ਰੀ ਦਰਬਾਰ ਸਾਹਿਬ ਦੇ ਮਾਮਲੇ ਵਿੱਚ ਕਿਹਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਦੇ ਮਾਮਲੇ ਵਿੱਚ ਕਿਹਾ ਕਿ ਕਾਂਗਰਸ ਤੋਂ ਉਹ ਗਲਤੀ ਹੋਈ ਸੀ ਤੇ ਅਸੀਂ ਉਹਦੀ ਕਈ ਵਾਰ ਮਾਫੀ ਮੰਗ ਲਈ। ਇਸੇ ਨਾਲ ਹੀ ਚੰਨੀ ਨੇ ਭਾਜਪਾ ਦੇ ਉੱਤੇ ਇਸ ਮਾਮਲੇ ਦੇ ਵਿੱਚ ਬੜੇ ਗੰਭੀਰ ਇਲਜ਼ਾਮ ਲਾਏ ਨੇ।
हम देखिए, जो दंगे हुए और जो अटैक हुआ, हम उसके लिए एक बार नहीं, कांग्रेस बहुत बार माफ़ी मांग चुकी है कि वो कांग्रेस के टाइम में हुए। जो हरमंदर साहब पे अटैक हुआ वो गलत था, ये कांग्रेस मान चुकी है और माफ़ी भी मांग चुकी है। और जिसको सज़ा देनी है, अब दस साल से बीजेपी है, बीजेपी उन लोगों को क्यों नहीं सज़ा देती और उनकी बात उछालती है, लेकिन उन लोगों को सज़ा नहीं देती जो उसके लिए जिम्मेवार हैं, जो यहाँ दंगे हुए। लेकिन साथ में ये भी कहना चाहता हूँ कि जहाँ हम खुद कह रहे हैं, मैं ए आई सी सी के ऑफिस में बैठकर कह रहा हूँ कि चौरासी में जो जो अटैक हुआ हरमंदर साहब पे वो गलत था, तो बीजेपी क्यों नहीं मानती कि जो चौरासी में अटैक हुआ उसको कराने के पीछे बीजेपी का एक बहुत बड़ा आंदोलन था और बीजेपी ने प्रेशराइज किया कि हरमंदर साहब में फौज भेजी जाए। जो बीजेपी के लीडर हैं, उन्होंने एक जुलूस निकाला कि हरमंदर साहब में फौज भेजी जाए, कांग्रेस की सरकार ने सिखों के आगे गोडे टेक दिए हैं, ये क्यों नहीं वहाँ भेजते फौज को। और बीजेपी आडवाणी जी ने अपनी book My Country My Life में इस चीज़ को इंडोर्स किया है कि उन्होंने एक आंदोलन चलाया, जहां बीजेपी ने और बहुत सारे आंदोलन चलाए, वहां एक आंदोलन ये भी था कि हरमंदर साहब में फौज को भेजकर वहां जो लोग हैं उनको पकड़ा जाए, उनको मारा जाए। ये ऑन रिकॉर्ड है। तो यहाँ तक कि आरएसएस के एक नेता जिनको भारत रत्न का पुरस्कार भी मिला, उन्होंने कहा कि जो ये दंगे यहाँ हुए वो परिणाम था आक्रोश का और गुस्से का, जिनको उन्होंने जायज़ ठहराया है। तो कांग्रेस ने माफ़ी मांग ली है, बीजेपी इन दंगों को कराने में, बीजेपी और आरएसएस आरएसएस हरमंदर साहब पे अटैक कराने में कब माफ़ी मांगेगी? मैं उनसे ये पूछना चाहता हूं कि जो तुम्हारा रोल था उसकी आप कब माफ़ी मांगोगे? कांग्रेस ने माफ़ी मांगी है, हम आज भी मैं कहता हूं कि गलती की गई कांग्रेस की तरफ से, क्योंकि कांग्रेस के राज में दंगे हुए, इसलिए माफ़ी उन्होंने मांगी है। लेकिन गुजरात के दंगों की कौन माफ़ी मांगेगा, ये भी आज एक सवाल है। मैं फिर भी गुजरात पे नहीं जाना चाहता, मैं पंजाब पे ही रहना चाहता हूं, क्योंकि पंजाब की बात इन्होंने की है। इसलिए जो अटैक हुआ उसमें बीजेपी और आरएसएस का भी उतना ही हाथ था, इसलिए उनको भी माफ़ी मांगनी चाहिए।
ਤਾਂ ਤੁਸੀਂ ਸੁਣਿਆ, ਚੰਨੀ ਨੇ ਬੜਾ ਸਪਸ਼ਟ ਤਰੀਕੇ ਦੇ ਨਾਲ ਇਹ ਗੱਲ ਰੱਖੀ ਹੈ, ਇਹ 'ਚ ਕੋਈ ਦੋ ਰਾਏ ਵੀ ਨਹੀਂ। ਲਾਲ ਕ੍ਰਿਸ਼ਨ ਅਡਵਾਨੀ ਇਸ ਗੱਲ ਨੂੰ ਆਪਣੀ ਕਿਤਾਬ 'ਚ ਲਿਖ ਕੇ ਮੰਨ ਚੁੱਕੇ ਨੇ। ਆਰਐਸਐਸ ਦੇ ਲੋਕਾਂ ਦੇ ਉੱਤੇ ਇਲਜ਼ਾਮ ਨੇ ਕਿ ਉਹ ਦਿੱਲੀ ਸਿੱਖ ਕਤਲੇਆਮ ਦੇ ਵਿੱਚ ਕਾਂਗਰਸੀ ਗੁੰਡਿਆਂ ਦਾ ਉਸ ਸਮੇਂ ਜਿਹੜਾ ਹਜੂਮ ਹੈ ਉਹਦੇ ਵਿੱਚ ਸ਼ਾਮਲ ਸੀ, ਇਕੱਠੇ ਸੀਗੇ। ਇਸੇ ਨਾਲ ਹੀ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲੇ ਵੇਲੇ ਪੂਰਾ ਪ੍ਰੈਸ਼ਰਾਈਜ਼ ਕੀਤਾ ਗਿਆ ਦੁਨੀਆ ਭਰ ਦੇ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਬਣਨ ਵਾਲੀ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਉਸ ਸਮੇਂ ਵੀ ਉਸ ਦਾ ਵਿਰੋਧ ਕੀਤਾ ਗਿਆ। ਭਾਜਪਾ ਸਿੱਖਾਂ ਦੇ ਹਰ ਮਸਲੇ 'ਚ ਵਿਰੋਧ ਕਰਦੀ ਰਹੀ ਹੈ, ਇਹ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਰਹੀ। ਅੱਜ ਬੇਸ਼ੱਕ ਸੋਸ਼ਲ ਮੀਡੀਆ ਦਾ ਦੌਰ ਹੈ, ਨਵੀਂ ਪੀੜ੍ਹੀ ਆ ਗਈ, ਇਹਨੂੰ ਨਾ ਪਤਾ ਹੋਵੇ, ਇਤਿਹਾਸ ਦੇ ਪੰਨਿਆਂ 'ਚ ਇਹ ਕਾਲਾ ਸੱਚ ਬਿਲਕੁਲ ਸਾਫ਼ ਲਿਖਿਆ ਹੋਇਆ ਹੈ। ਭਾਰਤੀ ਜਨਤਾ ਪਾਰਟੀ ਦੀਆਂ ਕਰਤੂਤਾਂ, ਬੀਜੇਪੀ ਦੀਆਂ ਕਰਤੂਤਾਂ ਇਤਿਹਾਸ ਦੇ ਪੰਨਿਆਂ 'ਚ ਐਨ ਸਪਸ਼ਟ ਲਿਖੀਆਂ ਹੋਈਆਂ ਨੇ।
ਅੰਮ੍ਰਿਤਸਰ ਦੇ ਬੀਜੇਪੀ ਦੇ ਕਾਰਕੁਨਾਂ ਦੇ ਵੱਲੋਂ ਭੰਗੜੇ ਪਾਏ ਗਏ ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ। ਜਨਸੰਘ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਨ ਦਾ ਵਿਰੋਧ ਕੀਤਾ। ਇਸੇ ਨਾਲ ਹੀ ਹੋਰ ਬਹੁਤ ਸਾਰੀਆਂ ਚੀਜ਼ਾਂ। ਚੰਨੀ ਨੇ ਅੱਜ ਇਸ ਗੱਲ ਨੂੰ ਸਪਸ਼ਟ ਕਰਤਾ। ਚੰਨੀ ਨੇ ਨਾਲ ਹੀ ਮਾਫੀ ਮੰਗ ਲਈ। ਕਾਂਗਰਸ ਮਾਫੀ ਮੰਗੇ ਨਾ ਮੰਗੇ, ਪਰ ਇਸ ਬਜਰ ਪਾਪ ਦੀ ਮਾਫੀ ਜਿਹੜੀ ਹੈ ਉਹ ਐਡੀ ਸੌਖੀ ਨਹੀਂ ਜਿੰਨੇ ਸੌਖਾ ਸੌਖੇ ਸ਼ਬਦਾਂ 'ਚ ਚੰਨੀ ਮੰਗਣ ਦੀ ਕੋਸ਼ਿਸ਼ ਕਰਦੇ ਨੇ। ਪਰ ਭਾਰਤੀ ਜਨਤਾ ਪਾਰਟੀ ਵਾਲੇ ਇਸ ਮਾਮਲੇ 'ਚ ਮਾਫੀ ਵੀ ਨਹੀਂ ਮੰਗਦੇ। ਇਹ ਉਦੋਂ ਵੀ ਸ਼ਰਮਨਾਕ ਗੱਲ ਹੈ। ਤੇ ਉਦੋਂ ਵੀ ਸ਼ਰਮਨਾਕ ਗੱਲ ਇਹ ਹੈ ਕਿ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਵਰਗੇ ਲੋਕ ਇਹਨਾਂ ਨਾਲ ਆਪਣਾ ਹੁਣ ਤੱਕ ਨੌ ਮਾਸ ਦਾ ਰਿਸ਼ਤਾ ਰੱਖਦੇ ਆਏ। ਇਹ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਪ੍ਰਕਾਸ਼ ਸਿੰਘ ਬਾਦਲ ਤਾਂ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਵਾਰਸ ਸੁਖਬੀਰ ਸਿੰਘ ਬਾਦਲ ਨੂੰ ਦੇਣੇ ਚਾਹੀਦੇ ਆ ਕਿ ਉਹ ਲੋਕ ਜਿਹੜੇ ਭੰਗੜੇ ਪਾਉਂਦੇ ਸੀ, ਉਹ ਲੋਕ ਜਿਹੜੇ ਕਿਤਾਬਾਂ 'ਚ ਲਿਖ ਕੇ ਕਹਿੰਦੇ ਆ ਕਿ ਅਸੀਂ ਹਮਲਾ ਕਰਵਾਇਆ, ਮਜਬੂਰ ਕੀਤਾ ਸਰਕਾਰ ਨੂੰ, ਉਹਨਾਂ ਲੋਕਾਂ ਨਾਲ ਤੁਸੀਂ ਕਿਵੇਂ ਪੱਚੀ ਸਾਲ ਨੌ ਮਾਸ ਦਾ ਰਿਸ਼ਤਾ ਨਿਭਾਈ ਗਏ? ਕਿਵੇਂ ਉਹ ਸਿੱਖ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ ਵੋਟਾਂ ਪਾਈ ਗਏ? ਮੈਂ ਨਹੀਂ ਕਹਿੰਦਾ ਕਿ ਕਾਂਗਰਸ ਨੂੰ ਵੀ ਵੋਟਾਂ ਪਾਈਆਂ ਨੇ ਲੋਕਾਂ ਨੇ, ਪਰ ਕਿਵੇਂ ਜੇ ਕਾਂਗਰਸ ਉਨੀ ਮਾੜੀ ਹੋ ਸਕਦੀ ਹੈ ਤਾਂ ਫਿਰ ਹਮਲਾ ਕਰਵਾਉਣ ਵਾਲੇ ਵੀ ਉਨੇ ਮਾੜੇ ਹੋ ਸਕਦੇ। ਸਾਨੂੰ ਇਹਨੂੰ ਥੋੜ੍ਹਾ ਵਿਚਾਰਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਨਾਲ ਇਹ ਸਾਰਾ ਮਾਮਲਾ ਉਲਝਾਇਆ ਹੋਇਆ। ਭਾਰਤੀ ਜਨਤਾ ਪਾਰਟੀ ਰਾਹੁਲ ਗਾਂਧੀ ਦੀ ਕਥਿਤ ਟਿੱਪਣੀ ਨੂੰ ਕਿਸ ਤਰ੍ਹਾਂ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਕਾਂਗਰਸ ਆਪਣੇ ਗੁਨਾਹਾਂ ਦੀ ਮਾਫੀ ਮੰਗਦੀ ਹੋਵੇ ਨਾ ਮੰਗਦੀ ਹੋਵੇ, ਇਹਦੀ ਮਾਫੀ ਸਿੱਖ ਸੰਗਤ ਨੇ ਦੇਣੀ ਨਹੀਂ ਦੇਣੀ, ਇਹ ਉਹਨਾਂ ਦੇ ਹੱਥ 'ਚ। ਸਵਾਲ ਇਹ ਹੈ ਕਿ ਜਿਹੜਾ ਰਾਹੁਲ ਗਾਂਧੀ ਨੇ ਕਥਨ ਕਿਹਾ ਕਿ ਉਹਦੇ 'ਚ ਵਜਨ ਸੀ ਜਾਂ ਨਹੀਂ ਸੀ? ਕੀ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਤੇ ਉਹਨਾਂ ਦੇ ਦੋ ਹੋਰ ਸਾਥੀਆਂ ਨੂੰ ਜਾਂ ਇੱਕ ਨੂੰ ਦਿੱਲੀ ਦੇ ਇੰਦਰਾ ਗਾਂਧੀ ਕੌਮਾਂਤਰੀ ਹਵਾਈ ਅੱਡੇ ਤੇ ਇੰਡੀਗੋ ਦੀ ਫਲਾਈਟ ਚੜ੍ਹਨ ਤੋਂ ਰੋਕਿਆ ਗਿਆ ਸੀ ਕਿ ਨਹੀਂ ਕਿਰਪਾਨ ਪਾਈ ਹੋਣ ਕਾਰਨ? ਇਹ ਸਵਾਲ ਨੇ। ਜੇ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ ਤਾਂ ਤੁਹਾਨੂੰ ਰਾਹੁਲ ਗਾਂਧੀ ਦੀ ਉਹ ਗੱਲ ਵੀ ਸਮਝ ਆ ਜਾਵੇਗੀ।